ਸੱਜਣੋ, ਮੈਂ ਡਾਕਟਰ ਤਰਲੋਚਨ ਸਿੰਘ। ਅੱਜ ਅਸੀਂ ਪਹੁੰਚ ਚੁੱਕੇ ਹਾਂ ਬਾਈ ਦਲਜੀਤ ਸਿੰਘ ਫੌਜੀ ਦੇ ਘਰੇ, ਪਿੰਡ ਜੋਧਪੁਰ ਜੀ। ਕਰਕੇ ਹਟੇ ਝੋਟੀ ਦਾ ਬਿਊਟੀ ਪਾਰਲਰ, ਵੇਖ ਸਕਦੇ ਹੋ ਤੁਸੀਂ, ਪਰਸਨੈਲਿਟੀ ਪੂਰੀ ਘੈਂਟ ਬਣਾਤੀ। ਸੱਤਵੇਂ ਅੱਠਵੇਂ ਸੂਏ ਸੀ ਝੋਟੀ ਤੇ ਪੂਰੀ ਗੱਲਬਾਤ ਬਣ ਗਈ ਆ। ਵੇਖ ਸਕਦੇ ਹੋ ਸੱਜਣੋ, ਪਰਸਨੈਲਿਟੀ ਪੂਰੀ ਘੈਂਟ ਬਣ ਗਈ। ਬਾਕੀ ਆਪਾਂ ਫੌਜੀ ਸਾਹਿਬ ਨਾਲ ਕਰਵਾਵਾਂਗੇ ਗੱਲਬਾਤ। ਸਤਿ ਸ਼੍ਰੀ ਅਕਾਲ ਸਰ।
ਹਾਂਜੀ।
ਹੋਰ ਠੀਕ ਠਾਕ ਜੀ? ਕਿਵੇਂ ਲੱਗੀ ਗੱਲਬਾਤ?
ਬਹੁਤ ਸੋਹਣੀ ਲੱਗੀ ਜੀ।
ਸੈੱਟ ਆ ਕੰਮ?
ਹਾਂਜੀ, ਆਹ ਦੇਖੋ ਜੀ।
ਵੇਖ ਸਕਦੇ ਹੋ ਸੱਜਣੋ, ਇੰਨਾ ਸਿੰਗ ਵੱਢਿਆ ਝੋਟੀ ਦਾ ਤੇ ਬਣ ਗਈ ਆ ਪੂਰੀ ਗੱਲਬਾਤ ਤੇ ਪਰਸਨੈਲਿਟੀ ਤੁਸੀਂ ਵੇਖ ਕੇ ਦੱਸੋ ਜੇ ਕਮੈਂਟਾਂ ਵਿੱਚ ਦੀ ਕਿਵੇਂ ਲੱਗੀ ਗੱਲਬਾਤ। ਬਾਕੀ ਆਪਾਂ ਫੌਜੀ ਸਾਹਿਬ ਤੋਂ ਪੁੱਛਾਂਗੇ। ਫੌਜੀ ਸਾਹਿਬ, ਕਿਵੇਂ ਲੱਗੀ ਗੱਲਬਾਤ?
ਬਹੁਤ ਸੋਹਣਾ ਜੀ, ਬਹੁਤ ਸੋਹਣਾ।
ਸੈੱਟ ਆ ਕੰਮ?
ਪੂਰਾ ਸਿਰਾ ਜੀ, ਸਿਰਾ।
ਸਿਰਾ।
ਹਾਂਜੀ।
ਹੋਰ ਅੱਗੇ ਵੀ ਤੁਸੀਂ ਕਰਵਾਉਂਦੇ ਰਹਿੰਦੇ, ਕਿਵੇਂ ਵਧੀਆ ਲੱਗਾ ਫੀਲ?
ਨਹੀਂ, ਸਾਨੂੰ ਜੀ ਬਹੁਤ ਵਧੀਆ ਲੱਗਿਆ ਜੀ।
ਠੀਕ।
ਬਹੁਤ ਵਧੀਆ, ਸਾਨੂੰ ਇਹੋ ਜਿਹਾ ਪਹਿਲੀ ਵਾਰ ਬੰਦਾ ਮਿਲਿਆ ਨਾ।
ਠੀਕ, ਧੰਨਵਾਦ ਜੀ, thank you.
ਭੈਂਸ ਵੀ ਚੌਥੇ ਅੱਠਵੇਂ ਸੂਏ ਦੀ ਜੀ ਘੱਟੋ ਘੱਟ।
ਠੀਕ।
ਐ ਲੱਗਦਾ ਵੀ ਝੋਟੀ ਬਣ ਗਈ ਦੂਜੇ ਸੂਏ।
ਤੇ ਹਾਂ, ਕਿਹੜਾ ਝੋਟੀ ਬਣ ਗਈ। ਵੇਖ ਸਕਦੇ ਹੋ ਸੱਜਣੋ, ਪਰਸਨੈਲਿਟੀ ਪੂਰੀ ਘੈਂਟ ਬਣ ਗਈ ਆ। ਚਲਦੀ ਚਲਦੀ ਵੀਡੀਓ ਨੂੰ ਸ਼ੇਅਰ ਕਰ ਦਿਓ। ਪਿੰਡ ਜੋਧਪੁਰ ਆ, ਇੱਧਰ ਨੇੜੇ ਜ਼ਿਲ੍ਹਾ ਬਰਨਾਲਾ। ਚੱਲ ਠੀਕ ਆ ਜੀ, ਧੰਨਵਾਦ, thank you so much. Video ਚੰਗੀ ਲੱਗੀ, ਸ਼ੇਅਰ ਜ਼ਰੂਰ ਕਰ ਦਿਓ, ਜਾਂ ਨਵੇਂ ਵੀਰ ਆਏ ਆਪਣਾ ਚੈਨਲ ਜ਼ਰੂਰ ਸਬਸਕ੍ਰਾਈਬ ਕਰੋ। ਧੰਨਵਾਦ, thank you so much.